ਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫੜੇ ਤਾਨ ਤਾ ਸਤਿਗੁਰੂ RAM ਦਾ ਪਾਸ਼ਾ ਜੀ ਦੇ ਤਾਨ ਤਾ RAM ਦਾਸ ਗੁਰਜਨ ਸਿਰਿਆਤ ਨੇ ਸਵਾਰਿਆ ਪੂਰੀ ਹੋਈ ਕਾਰਵਾਤ ਆਪ ਸਿਰਜਣ ਹਰੇ ਤਾਰਿਆ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ 19 ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਚੇਰੇ ਦਰਵਾਜ਼ਾ ਪ੍ਰਬੰਧ ਵਾਲੋਂ ਬੜੇ ਭਾਵਨਾ ਸਤਿਕਾਰ ਦੇ ਨਾਲ ਪੰਥ ਦੇ ਸਮੂਹ ਸਤਕਾਰ ਜਿਵੇਂ ਬੰਦੀਆਂ ਅਤੇ ਸਮੂਹ ਸਿੱਖ ਸੰਗਤਾਂ ਦੇ ਪਰਪੋਰ ਸਹਿਯੋਗ ਦੇ ਨਾਲ ਸਤਕਾਰ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਤੇ ਬੜੇ ਸ਼ਰਧਾ ਭਾਵ ਨਾਲ ਸਤਕਾਰ ਨਾਲ ਹਰ ਸਾਲ ਮਨਾਇਆ ਜਾਂਦਾ ਕਿਉਂਕਿ ਗੁਰਪੁਰ ਤੇ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਬੜੇ ਵੱਡੇ ਪੱਧਰ ਤੇ ਪਰਿਵਾਰਾਂ ਸਮੇਤ ਗੁਰੂ ਸਾਹਿਬ ਦੇ ਦਰ ਘਰ ਆਦੇ ਖੁਸ਼ੀ ਆਣ ਵਾਸਤੇ ਨਤਮਸਤਬ ਹੋਣ ਵਾਸਤੇ ਉਚੇਚੇ ਤੌਰ ਤੇ ਪਹੁੰਚਦੀਆਂ ਨੇ ਬੜੇ ਵੱਡੇ ਪੱਧਰ ਤੇ ਪਹੁੰਚਦੀਆਂ ਨੇ ਔਰ ਉਹਨਾਂ ਦੇ ਆਮਦਨ ਮੁਖਰਾ ਦੇ ਹੋਣਾ ਸ਼੍ਰੋਮ ਨਿ ਗੁਰਦਾਰ ਪਰਬੰਧਕ ਮੈਂਡੇ ਦੇ ਦਰਬਾਰ ਸਾਹਿਬ ਦੇ ਪਰਮੰਤਵ ਵੱਲੋਂ ਹਰ ਸਾਲ ਹੀ ਲੋਣੀ ਦੇ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਂਦੇ ਆ ਤਾਂ ਕਿ ਸਿੱਖ ਸੰਗਤ ਨੂੰ ਕਿਸੇ ਤਰ੍ਹਾਂ ਦੀ ਅਸੁਬਾਧਾ ਦਾਸ਼ਕਾ ਨਾ ਹੋਣਾ ਪਵੇ ਕਿੰ ਤਰ੍ਹਾਂ ਦਾ ਦਿੱਕਤ ਨਾ ਆਵੇ ਰਹਿائش ਦਾ ਲੰਗਰ ਪਛਾਦੇ ਦਾ ਟਰਾਂਸਪੋਰਟੇਸ਼ਨ ਦਾ ਜੋ ਵੀ ਪ੍ਰਬੰਧ ਦਰਬਾਰ ਸਭਾ ਦੇ ਲੜੀਂਦੇ ਪ੍ਰਬੰਧਾ ਵਾਸਤੇ ਦਰਬਾਰ ਸਭਾ ਜਿਵੇਂ ਬੰਦੀ ਹੈ ਸੇਵਾ ਕਰਨੀ ਬੰਦੀ ਹੈ ਉਹ ਪ੍ਰਬੰਧ ਹਰ ਸਾਲ ਕੀਤੇ ਜਾਂਦੇ ਆ ਔਰ ਉਹਦੇ ਨਾਲ ਕਿਉਂਕਿ ਭਾ ਕੇ ਸ਼ਰੋਮੇ ਦੁਰਦਾਰ ਪ੍ਰਬੰਧਕ ਕਮੇਟੀ ਬਿਲੋਂ ਸੰਗਤ ਦੇ ਆਮਦ ਨੂੰ ਰੱਖਦੇ ਹੋਇਆ ਵੱਡੇ ਪੱਧਰ ਤੇ ਕੁਝ ਸ਼ਰਮਾ ਹੈ ਵੀ ਨਹੀਂ ਕੁਝ ਹੋਰ ਵੀ ਜਿਹੜਾ ਉਹਨਾਂ ਦੇ ਜਿਹੜੀ ਉਹ ਸਾਰੀਆਂ ਆਰੰਭ ਨੇ ਪਰ ਫਿਰ ਵੀ ਕਿਉਂਕਿ ਸੰਗਤਾਂ ਜਿਆਮਤ ਬੜੇ ਵੱਡੇ ਪੱਦਰ ਤੇ ਆ ਤੇ ਉਸ ਮਤਲਬ ਲੜੀਆਂ ਜਿਹੜੀ ਹੈਸ਼ ਅਸੀਂ ਨਹੀਂ ਮੋਈਆ ਕਰਾ ਸਕਦੇ ਸਾਡੇ ਇਹਦੇ ਨਾਲ ਦੇ ਨਾਲ ਹੋਰ ਵੀ ਜਦੋਂ ਅਰੰਭੇ ਜਾਂਦੇ ਆ ਕਿ ਹਰ ਸਾਲ ਜਿਹੜੇ ਸਾਡੇ ਦਰਬਾਰ ਸਾਹਿਬ ਨਾਲ ਸੰਬੰਧਿਤ ਨੇੜੇ ਦੇ ਇਲਾਕਿਆਂ ਚ ਬਾਜ਼ਾਰਾਂ ਚ ਜਿਹੜੇ ਸਾਡੇ ਪਰਿਵਾਰਾਂ ਵੱਲੋਂ ਚੰਗੇ ਹੋਟਲ ਨੇ ਕਾਰੋਬਾਰ ਦੇ ਤੌਰ ਤੇ ਉਹਨਾਂ ਨੇ ਬਣਾਏ ਆ ਬੜੇ ਸੋਹਣੇ ਸ਼ੋਭਨੇ ਹੋਟਲ ਨੇ ਸੋਹਣੇ ਆ ਜਿਨ੍ਹਾਂ ਦਾ ਸਟੈਂਡਰਡ ਵੀ ਜੰਗਾ ਆ ਉਹ ਭਗਤਵਾਹ ਤੇ ਕਸਟਮਰ ਦੇ ਪਆਇੰਟ ਰੂ ਵੀ ਤੇ ਜੰਗਾ ਵਧੀਆ ਪ੍ਰਬੰਧ ਕੀਤੇ ਉਹਨਾਂ ਨੇ ਉਹਨਾਂ ਨੂੰ ਚੇਤੇ ਦੌਰ ਤੇ ਹਰ ਸਾਲ ਬੇਨਤੀ ਕੀਤੀ ਜਾਂਦੀ ਹੈ ਤੇ ਜਿਹੜੀ ਹੋਟਲ ਮੈਨੇਜਮੈਂਟ ਐਸੋਸੀਏਸ਼ਨ ਹੈ ਨਾਲ ਦੀ ਇਹ ਹਰ ਸਾਲ ਹੀ ਬੜਾ-ਬੜਾ ਪ੍ਰਾਲਾ ਕਰਦੇ ਆ ਸਰਦਾਰ ਸਰਵਿੰਦਰ ਸਿੰਘ ਸਾਡੇ ਪ੍ਰਧਾਨ ਨੇ ਹੋਟਲ ਐਸੋਸੀਏਸ਼ਨ ਦੇ ਹਰਿੰਦਰ ਸਿੰਘ ਚੇਅਰਮੈਨ ਨੇ ਇਹਨਾਂ ਦੇ ਸਾਰੀ ਟੀਮ ਤੌਰ ਦਿਨੇ ਵੀ ਲਗ ਲਗੇ ਹੋਟਲ ਯਾਰ ਨੇ ਇਸ ਕਾਰੋਬਾਰ ਨਾਲ ਸਮਝੋ ਉਹਨਾਂ ਦੇ ਹਰ ਸਾਲ ਬਹੁਤ ਵੱਡਾ ਪ੍ਰਾਲਾ ਕਰਕੇ ਤਕਰੀਬਨ 1100 1200 ਤੋਂ 1500 ਹੋਟਲ ਦੇ ਕਮਰੇ ਜਿਹੜੇ ਆ ਉਹ ਪ੍ਰਬੰਧ ਕਰਾ ਕੇ ਉਹਦੀਆਂ ਚਾਬੀਆਂ ਜਿਹੜੀਆਂ ਉਹ ਦਰਬਾਰ ਸਾਹਿਬ ਨੂੰ ਸੌਪੀਆਂ ਜਾਂਦੀਆਂ ਨੇ ਤਾਂ ਕਿ ਸੰਗਤ ਜਿਹੜੀ ਵੱਡੇ ਪੱਧਰ ਤੇ ਆਉਂਦੀ ਹੈ ਭਾਵੇਂ ਕਿ ਉਹਦਾ ਪ੍ਰਬੰਧ ਲੋੜਿੰਦੀ ਹਸਲਾਵਾ ਜਿੰਨਾ ਹੋ ਸਕਦਾ ਕਰੀਦਾ ਪਰ ਇਹਨਾਂ ਦੀ ਭਾਵਨਾ ਹੈ ਕਿ ਸਾਡਾ ਵੀ ਜਿਹੜਾ ਬੰਦਾ ਯੋਗਦਾਨਾ ਸੇਵਾ ਦੇ ਵਿੱਚ ਸੰਗਤਾਂ ਦੇ ਸਤਿਕਾਰਯੋਗ ਮੁਖ ਰੱਖਦਿਆਂ ਜ਼ਰੂਰ ਪਹਿਣਾ ਚਾਹੀਦਾ ਔਰ ਉਸੇ ਸੇਵਾ ਭਾਵਨਾ ਨੂੰ ਮੁਖ ਰੱਖਦਿਆਂ ਹੋਇਆਂ ਇਹ ਬੜਾ ਮਿਹਨਤ ਕਰਦੇ ਆ ਸਾਰੇ ਹੋਟਲਾਂ ਨਾਲ ਸੰਪਰਕ ਕਰਕੇ ਉਹਨਾਂ ਕੋ ਜਿੰਨਾ ਵੀ ਵੱਧ ਤੋਂ ਵੱਧ ਕਮਰੇ 2 4 5 ਦਿਨ ਦੇ ਦਾ ਕਮਰੇ ਦੇ ਸਕਦਾ ਹੋਟਲ ਵਾਲਾ ਆਪਣੇ ਕਾਰੋਬਾਰ ਨੂੰ ਚੱਲਦਾ ਰੱਖਣ ਦੇ ਨਾਲ ਨਾਲ ਔਰ ਬੜੇ ਭਾਵਨਾ ਨਾਲ ਬੜੇ ਚਾਹ ਨਾਲ ਜਿਹੜੇ ਆ ਉਹ ਕਮਰੇ ਜਿਹੜੇ ਆਪਣਾ ਦਿੰਦੇ ਆ ਇਹਨਾਂ ਦੀ ਬੈਂਟਿੰਗ ਸਹਿਯਕਾਰ ਕਰਕੇ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਕਾਰ ਚੱਲ ਰਿਹਾ ਤੇ ਇਹਨਾਂ ਦਾ ਦਰਬਾਰ ਸਾਹਿਬ ਪ੍ਰਬੰਧ ਵੱਲੋਂ ਸਤਿਕਾਰਯੋਗ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਵੱਲੋਂ ਸ਼ਰਮਨ ਗੁਰਦਾਰ ਪ੍ਰਬੰਧਕ ਕਮੇਟੀ ਲੋ ਬੜੇ ਦਿਲ ਦੀਆਂ ਘਰਾਂ ਇਹਦਾ ਧੰਨਵਾਦ ਹੈ ਐਸੋਸੀਏਸ਼ਨ ਦਾ ਇਹਨਾਂ ਦੀ ਸਮਝੀ ਮੈਨੇਜਮੈਂਟ ਦਾ ਜਿਹੜਾ ਵੱਡਾ ਵੱਡਾ ਉਪਰਾਲਾ ਕਰਕੇ ਸਹਿਯੋਗ ਕਰਦੇ ਦਰਬਾਰ ਸਾਹਿਬ ਦੇ ਪ੍ਰਬੰਧ ਦਾ ਪ੍ਰਬੰਧ ਦਾ ਔਰ ਦੇਦੇ ਦੇਦੇ ਉਹਨਾਂ ਨੂੰ ਸਮਝ ਹਰ ਵਾਰੀ ਇਹਨਾਂ ਦਾ ਯਤਨ ਹੁੰਦਾ ਹੈ ਕਿ ਬਾਅਦ ਤੋ ਹੋਰ ਵੀ ਹਮਲਾ ਮਾਰਿਆ ਜਾਏ। ਔਰ ਅਸੀਂ ਵੀ ਆਪਣੇ ਤੌਰ ਤੇ ਜਿਹੜੇ ਜਿਨ੍ਹਾਂ ਦੇ ਇਹਨਾਂ ਦੇ ਯਤਨ ਦਾ ਸਤਕਾ ਜਿੰਨੇ ਕਮਰੇਆਂ ਦਾ ਪ੍ਰਬੰਧ ਹੋਇਆ ਜਿਨ੍ਹਾਂ ਹੋਟਲ ਵਾਲੇ ਸਤਕਾ ਜੋ ਪਤੋਂ ਦੇ ਸੱਜਣਾ ਨੇ ਹੋਟਲ ਦਿੱਤੇ ਆ ਕਮਰੇ ਦਿੱਤੇ ਆ ਉਹਨਾਂ ਦਾ ਅਸੀਂ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਵੀ ਕਰਦੇ ਆ। ਔਰ ਜਿਨ੍ਹਾਂ ਦਾ ਪਹੁੰਚ ਹੋ ਗਈ ਠੀਕ ਆ ਉਹਨਾਂ ਨੇ ਸੇਵਾ ਪ੍ਰਵਾਨ ਕਰਦਿਆਂ 2 4 5 ਜਿੰਨੇ ਵੀ ਸਮਰੱਥਾ ਅਨੁਸਾਰ ਕਮਰੇ ਦਿੱਤੇ ਆ ਪਰ ਜਿਨ੍ਹਾਂ ਦਾ ਪਹੁੰਚ ਨਹੀਂ ਹੋ ਸਕੀ ਉਹ ਸੱਚ ਕਰਨ ਸੇ ਆ ਸ੍ਰੀ ਅਮਰ ਸਾਹਿਬ ਸਾਹਿਬ ਦੀ ਪਾਵਨ ਧਰਤੀ ਤੇ ਉਹਨਾਂ ਦਾ ਕਾਰੋਬਾਰ ਗੁਰਸਾਹਿਬ ਦੀ ਬਖਸ਼ਿਸ਼ ਦਾ ਸਦਕਾ ਬੜਾ ਸੋਨਾ ਚੱਲ ਰਿਹਾ ਹੈ ਉਹਨਾਂ ਕੋਲ 10 ਦੇ 30 ਜਾਵੇ ਕਮਰਿਆਂ ਦਾ ਪ੍ਰਬੰਧ ਹੈ ਉਹ ਜਿੰਨਾ ਵੀ ਆਪਣੇ ਆਪ ਨੂੰ ਸਮਰਪਣ ਭਾਵਨਾ ਨਾਲ ਸੇਵਾ ਭਾਵਨਾ ਨਾਲ ਕਮਰਿਆਂ ਦਾ ਸਹਿਯੋਗ ਦੇ ਸਕਦੇ ਆ ਉਹ ਵੀ ਉਚਿਤ ਤਦ ਤਨੂ ਬੇਤੀ ਹੈ ਕਿ ਸਾਡੇ ਜਿਹੜੇ ਨਿਵਾਸ ਦੇ ਕਮਰੇ ਆ ਤੇ ਸਰਾਵਾਂ ਦੇ ਇੰਚਾਰਜ ਨੇ ਸਬਜ਼ਾਰੀਓ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਜੀ ਉਹਨਾਂ ਦਾ ਫੋਨ ਨੰਬਰ 9814949690 ਇਹ ਉਹਨਾਂ ਦਾ ਫੋਨ ਨੰਬਰ ਹੈ ਉਹਨਾਂ ਨਾਲ ਸੰਪਰਕ ਕਰਕੇ ਆਪਣੇ ਤੌਰ ਤੇ ਵੀ ਜਿਹੜੀ ਹੈ ਇਹ ਸੇਵਾ ਵਾਸਤੇ ਕੰਮ ਰਿਆਂ ਦਾ ਆਫਰ ਕਰ ਸਕਦੇ ਆ ਪੇਸ਼ਕਸ਼ ਕਰ ਸਕਦੇ ਆ ਤਾਂ ਕਿ ਉਹਨਾਂ ਨਾਲ ਜੇ ਸੰਪਰਕ ਨਹੀਂ ਹੋਇਆ ਤਾਂ ਸੰਪਰਕ ਕਰਕੇ ਉਹਨਾਂ ਦੀਆਂ ਸੇਵਾਵਾਂ ਜਣੀਆਂ ਉਹ ਇਧਰ ਲਾਈਆਂ ਜਾਣ ਇਸ ਤੋਂ ਇਲਾਵਾ ਮੈਂ ਪ੍ਰਧਾਨ ਸਾਹਿਬ ਐਸੋਸੀਏਸ਼ਨ ਨਾਲ ਸੁਰਿੰਦਰ ਸਿੰਘ ਨੂੰ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਹੋਟਲ ਵੱਡੇ ਨੇ ਵੱਡੀਆਂ ਚੈਨਾ ਦੇ ਜੇ ਰਮਾਦਾ ਆ ਤਾਜ ਆ ਹਾਇਤ ਆ ਰੈਡੀਸਨ ਆ ਤੇ ਹੋ ਹੌਲੀਡੇ ਨੇ ਐਮਕੇ ਆ بڑے بڑے ਵੱਡੇ ਹੋਟਲ ਅੰਮ੍ਰਿਤਸਰ ਸਾਹਿਬ ਹੋਰ ਕਿਉਂਕਿ ਬਹੁਤ ਵੱਡੇ ਦੁਨੀਆ ਪਰੋਂ ਦੇਸ਼ ਵਿਦੇਸ਼ ਤੋਂ ਜਗੇ ਸੰਤਾਂ ਯਾਤਰੀ ਇੱਥੇ ਆਉਂਦੇ ਆ ਔਰ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ تقريبا ਮੈਂ ਮਹਿਸੂਸ ਕਰਦਾ ਹਾਂ ਕਿ ਹੋਟਲ ਕਾਰੋਬਾਰ ਇੱਦਾਂ ਦਾ ਅੰਮ੍ਰਿਤਸਰ ਸਾਹਿਬ ਦੇ ਮਾਰਾ ਸਾਹਿਬ ਨੇ ਦਿੱਤਾ ਇੱਥੋਂ ਦੇ ਨਿਵਾਸੀਆਂ ਨੂੰ ਕਿ ਰਾਤ ਨੂੰ ਮੇਰੇ ਖਿਆਲ ਸਾਇਦ ਹੀ ਕੋਈ ਹੋਟਲ ਖਾਲੀ ਨਹੀਂ ਰਹਿਦਾ ਚਾਰ ਵੱਡਾ ਬੱਸਾਂ ਦੇ ਬੱਸਾਂ ਭਰ ਭਰ ਕੇ ਇੱਥੇ ਆਉਂਦੀਆਂ ਨੇ ਤੇ ਵਕ ਵੇਖੀ ਦੇ ਵਕ ਹੋਟਲ ਸਾਹਮਣੇ ਲੱਗੇ ਆਉਂਦੀਆਂ ਨੇ ਸੋ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ ਉਹਦਾ ਸ਼ੁਕਰਾਨੇ ਵਜੋਂ ਇਹ ਜਿਹੜੀ ਸੇਵਾ ਕਰਦੇ ਗੁਰੂ ਸਾਹਿਬ ਨੇ ਜਿਹੜਾ ਕਾਰੋਬਾਰ ਆਪਣੀ ਧਰਤੀ ਤੇ ਇਸ ਪਾਵਨ ਧਰਤੀ ਤੇ ਦਿੱਤਾ ਸਾਡਾ ਇਸੋ ਦਾ ਨਿਵਾਸ ਹੈ ਬੱਚੇ ਪਲਦੇ ਸਾਰਾ ਕੁਝ ਇਸ ਕਾਰੋਬਾਰ ਬਾਹਰ ਮਾਲ ਸਾਹਿਬ ਨੇ ਦਿੱਤਾ 14 ਸ਼ੁਕਰਾਨੇ ਵਜੋਂ ਹਰ ਸਾਡੇ ਸੇਵਾ ਕਰਦੇ ਆ ਜਿਨ੍ਹਾਂ ਦਾ ਪਹੁੰਚ ਹੋਈ ਹੈ ਔਰ ਜਿਨ੍ਹਾਂ ਨੇ ਆਫਰ ਦਿੱਤੀ ਉਹਨਾਂ ਦਾ ਧੰਨਵਾਦ ਵੀ ਹੈ ਜਿਨ੍ਹਾਂ ਦਾ ਪਹੁੰਚ ਨਹੀਂ ਹੋ ਸਕੀ ਉਹਨਾਂ ਦੇ ਮਨਚ ਭਾਵਨਾ ਵੀ ਹੈ ਜਿਵੇਂ ਅੱਜ ਸਾਡੇ ਇੱਕ ਵੀਰ ਅਲੀ ਰੋਡ ਵਾਲਿਆ ਜਿਨ੍ਹਾਂ ਦਾ ਸੁਲਤਾਨ ਰੋਡ ਤੇ ਹੋਟਲ ਹੈ ਚੰਗਾ ਵਧੀਆ ਹੋਟਲ ਸਟੈਂਡਰਡ ਦਾ ਹੋਟਲ ਹੈ ਉਹਨਾਂ ਦਾ ਪਹੁੰਚ ਨਾ ਹੋਣ ਦੇ ਬਾਵਜੂਦ ਨੇ ਆਪਣੇ ਆਪ ਨੇ ਆਫਰ ਕੀਤੀ ਹੈ ਕਿ ਮੈਂ ਵੀ ਆਪਣੇ ਵੱਲੋਂ ਕੁਝ ਨਾ ਕੋਈ ਯੋਗਦਾਨ ਬਣਦਾ ਪਾਉਣਾ ਚਾਹੁੰਨਾ ਸੋ ਉਹਨਾਂ ਦਾ ਵੀ ਧੰਨਵਾਦ ਹੈ ਇਸੇ ਤਰ੍ਹਾਂ ਜਿਹਦੇ ਦਾ ਪਹੁੰਚ ਨਹੀਂ ਵੀ ਹੋ ਸਕੇ ਉਹਨਾਂ ਨੂੰ ਇੱਚੇ ਤੌਰ ਤੇ ਬੇਨਤੀ ਹੈ ਔਰ ਵੱਡੇ ਹੋਟਲਾਂ ਵਾਲਿਆਂ ਵੀ ਜੋ ਉਹਨਾਂ ਦਾ ਸਿਸਟਮ ਹੈ ਭਾਵੇਂ ਕੋਈ ਉਹਨਾਂ ਦੇ ਮਾਲਕ ਇੱਥੇ ਨਹੀਂ ਹੁੰਦਾ ਜੋ ਕੋਰਸਪੋਂਡੈਂਸ ਦੇ ਤਰ੍ਹਾਂ ਇਹ ਪਰਮਿਸ਼ਨ ਲੈ ਸਕਦੇ ਆ ਘਟਕੜ 2 2 4 4 5 5 ਕਵਰੇ ਉਹ ਵੀ ਆਪ ਹਰ ਸਾਲ ਗੁਰਪੁਰਬ ਦੇ ਦਿਤੇ ਜਰੂਰ ਭయ్యా ਕਰਿਆ ਕਰਨ ਸੇਵਾ ਤੇ ਹਿਸਾਬਾਇਆ ਕਰਨ ਕਿਉਂਕਿ ਉਹਨਾਂ ਨੇ ਬੜਾ ਵੱਡਾ ਰੋਜ਼ਗਾਰ ਇੱਥੇ ਦਿੱਤਾ ਹੈ ਮਹਾਰਾਜ ਸਾਹਿਬ ਨੇ ਤੋਂ ਉਹਦਾ ਸ਼ੁਕਰਾਨਾ ਉਹਨਾਂ ਨੂੰ ਵੀ ਕਰਨਾ ਬੰਦਾ ਹੈ ਉਹਨਾਂ ਨੂੰ ਇੱਥੇ ਜੋ ਬੰਦੇ ਮੈਂ ਬਹਿਤੇ ਵੀ ਕੀਤੀ ਪ੍ਰਧਾਨ ਸਾਹਿਬ ਅਕੇ ਪਰਸਨਲ ਤੌਰ ਤੇ ਵੀ ਉਹਨਾਂ ਨੂੰ ਪਹੁੰਚ ਕੀਤੀ ਜਾਵੇ ਕਿਉਂਕਿ ਉਹਨਾਂ ਦਾ ਸਿਸਟਮ ਹੈ ਇਹ ਪਰਵਾ ਜਿਹੜੇ ਮਾਲਕ ਵੀ ਇੱਥੇ ਨੇ ਤੇ ਕਿਰਾਏਦਾਰ ਵੀ ਇੱਥੇ ਨੇ ਜਿਨ੍ਹਾਂ ਦੇ ਠੇਕੇ ਚ ਲਏ ਆ ਉਹਨਾਂ ਦੇ ਮਾਲਕ ਇੱਥੇ ਹੋ ਰਹਿੰਦੇ ਆ ਉਹਨਾਂ ਦੇ ਚੇਨ ਦਾ ਹਿੱਸਾ ਇੱਕ 호텔 ਆ ਭਾਵੇਂ ਕਿ ਉਹਨਾਂ ਦੇ ਹੋ ਸਕਦਾ ਚੇਨ ਜਿਨ੍ਹਾਂ ਨੇ ਉਹਨਾਂ ਨੂੰ ਫ੍ਰੈਂਚਾਈਜ਼ ਲਈ ਜਾਂ ਚੇਨ ਨਾਲ ਜੁੜੇ ਹੋ ਉਹਨਾਂ ਦੇ ਪਰਿਵਾਰ ਵੀ ਇੱਥੇ ਹੀ ਹੋਣ ਉਹਨਾਂ ਨੂੰ ਚਿੱਤੇ ਤੋਂ ਤੇ ਬੇਨਤੀ ਹੈ ਕਿ ਬੰਦਾ ਯੋਗਦਾਂ ਜ਼ਰੂਰ ਪਾਈਏ ਇਸ ਤੋਂ ਇਲਾਵਾ ਜਿਹੜੇ ਪ੍ਰੋਗਰਾਮ ਹੈ تفصیل ਸਰਕਾਰ ਜੋ ਮੈਨੇਜਰ ਸਾਹਿਬ ਨੇ ਸਾਂਝੀ ਕੀਤੀ ਹੈ ਕਿ 18 ਤੇ 19 ਦੋ ਦਿਨ ਦਾ ਬਹੁਤ ਵੱਡਾ ਲੋਕਿਕ ਪ੍ਰੋਗਰਾਮ ਗੁਰੂ ਰਾਮਦਾਸ ਜੀ ਪ੍ਰਕਾਸ਼ ਦੇ ਅੜੇ ਨੂੰ ਸਮਰਪਿਤ 18 ਦਿਨੋਂ ਖੰਡਵਾਲ ਸਾਹਿਬ ਆਰੰਭ ਹੋਣਿਆ 19 ਨੂੰ ਭੋਗ ਕਹਣੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ 18 ਤਰੀਕ ਦਾ ਜਿਹੜਾ ਸਾਰਾ ਦਿਨ ਹੈ ਦਿਵਾਨ ਵਾਲੇ ਮੱਜੀ ਸਾਹਿਬ ਦੇਖੇ ਜਿਹੜਾ ਪ੍ਰੋਗਰਾਮ ਚੱਲਨੇ ਆ ਉਹਦੇ ਨਾਲ ਦੀ ਰਾਗ ਰਾਤ ਨੂੰ ਗੁਰੂ ਸਾਹਿਬ ਦੀ ਗੁਰਬਾਣੀ ਦੇ ਜਿਹੜੇ ਹੈ ਉਹਦੇ ਤੇ ਨਿਰਧਾਰਤ ਰਾਗਾਂ ਦੇ ਉੱਤੇ ਰਾਮ ਸ੍ਰੀ ਕੀਰਤਨ ਹੋੜਾ ਬਹੁਤ ਵੱਡਾ ਰਾਗ ਦਰਵਾਜ਼ਾ ਜਿਹੜਾ ਹਰ ਸਾਲ ਹੁੰਦਾ ਹੈ ਉਹ ਬਹੁਤ ਆਨੰਦਮਈ ਦਾ ਬੜਾ ਲੋਕਿਕ ਹੁੰਦਾ ਉਹਦੇ ਵਿੱਚ ਪਰਿਵਾਰਾਂ ਸਮੇਤ ਸਾਰਨ ਬੇਨਤੀ ਆ ਸਾਧ ਸੰਗਤ ਨੂੰ ਖਾਸ ਕਰਕੇ ਅੰਮ੍ਰਿਤਸਰ ਨਿਵਾਸੀਆਂ ਨੂੰ ਕਿ ਬਹੁਤ ਬਹੁਤ ਬੇਨਤੀ ਹੈ ਜੇ ਆਪਣੀ ਹਾਜ਼ਰੀਆਂ ਭਰੋ ਔਰ 19 ਤਰੀਕ ਦਾ ਪ੍ਰਕਾਸ਼ ਜਿਹੜਾ ਮਹਾਰਾਜ ਸਾਹਿਬ ਦਾ ਸਾਰਾ ਦਿਨ ਉਹ ਲਾਈਵ ਚੱਲਣਾ ਹੈ ਰਾਤ ਨੂੰ ਆਦਿ ਸਵਾਜਿ ਸਾਰਾ ਕੁਝ ਹੋਣਾ ਔਰ 18 ਤਰੀਕ ਦਾ ਜਿਹੜਾ ਨਗਰ ਕੀਰਤਨ ਹੈ ਜਿਹੜਾ ਪਿਛਲੇ ਸਮੇਂ ਤੋਂ ਜਿਹੜਾ ਸਰਕੂਲ ਰੋਡ ਅੰਦਰ ਸਾਹਿਬ ਦਾ ਦਰਵਾਜ਼ਾ ਵਾਲੀ ਸੜਕ ਆ ਉਹਦੇ ਤੇ ਹਰ ਸਾਲ ਨਿਕਲਦਾ ਸਵੇਰੇ ਤੇ ਗਰੀਬ ਨੂੰ ਟਾਈਮ ਦਾ ਮੈਨੇਜਮੈਂਟ ਕਰਕੇ ਪਹਿਲਾਂ 12 ਵਜੇ ਆਰੰਭ ਦਾ ਹਜੇ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ ਹੁਣ ਉਹ 10 ਵਜੇ ਆਰੰਭ ਹੋਣਾ ਸੋ 10 ਵਜੇ ਆਰੰਭ ਹੋ ਕੇ ਵਾਖਵਗਲਾ ਕਿਦਾਂ ਹੁੰਦਾ ਹੋਇਆ ਸ਼ਾਮ ਨੂੰ ਅਕਾਲ ਤਖਤ ਸਾਹਿਬ ਦੀ ਸੰਪੂਰਨਤਾ ਹੋਣੀ ਹੈ ਉਹਦੇ ਵਿੱਚ ਵੀ ਜਿਹੜੀਆਂ ਸਮਾਜਿਕ ਧਾਰਮਿਕ ਸਭਾ ਸੈਂਡੀਆਂ ਜਿ세 ਬੰਦੀਆਂ ਨੇ ਗੁਰੂ ਸਾਹਿਬ ਦੇ ਨਗਰ ਕੀਰਤਨ ਦੇ ਬਹੁਤ ਵੱਡਾ ਆਪਣਾ ਰੋਲ ਅਦਾ ਕਰਦੀਆਂ ਸੇਵਾ ਭਾਵਨਾ ਦਾ ਜਿਹੜਾ ਸੇਵਾ ਕਰਦੀਆਂ ਨੇ ਬੜਾ ਸੋਹਣਾ ਆਉ ਭਗਤਵਾਸ ਤੇ ਗੇਟ ਬਣਾਏ ਜਾਂਦੇ ਵਿਹਾਰ ਲਾਏ ਜਾਂਦੇ ਔਰ ਵੱਧ ਤੋਂ ਵੱਧ ਜਿੰਨਾ ਇਲਾਕਿਆਂ 'ਚ ਹੋ ਕੇ ਜਾਂਦਾ ਉਹਨਾਂ ਸਿੱਖ ਸੰਗਤਾਂ ਦੇ ਕਾਰੋਬਾਰੀ ਜਿਹੜੇ ਉਹ ਰੂੜ ਨਾਲ ਸੰਬੰਧਤ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਗੁਰਦਾਸ ਸਾਹਿਬ ਆਣੇ ਉਹਨਾਂ ਨੂੰ ਚੇਚੇ ਤੌਰ ਤੇ ਬੇਨਤੀਆਂ ਦੇ ਪ੍ਰਬੰਧਕ ਕਮੇਟੀਆਂ ਨੂੰ ਕਿ ਮਹਾਰਾਜਾ ਜਿਹੜਾ ਰੂਡ ਆ ਨਗਰ ਕੀਰਤਨ ਦਾ ਉਹਦੇ ਵੱਧ ਤੋਂ ਵੱਧ ਉਹਦੇ ਸ਼ੋਭਾ ਨੂੰ ਉਹਦਾ ਹਣਵਾਤੇ ਆਈ ਸੰਗਤ ਦੇ ਸ਼ਾਮਲ ਨਗਰ ਕੀਰਤਨ ਸ਼ਾਮਲ ਸੰਗਤਾਂ ਨੂੰ ਜੀ ਆਇਆਂ ਕਹਿਣ ਵਾਸਤੇ ਸੇਵਾ ਕਰਨ ਵਾਸਤੇ ਵੱਧ ਤੋਂ ਵੱਡਾ ਯੋਗਦਾਨ ਪਾਓ ਸੋਨਾ ਸੋਹਣਾ ਸਾਰਾ ਰੋਡ ਬਣਿਆ ਹੋਵੇ ਸੋ ਠਾਰਾ ਦਾ ਨਗਰ ਕੀਰਤਨ ਉਹਦੇ ਵਿੱਚ ਸਾਰੇ ਆਪਣੇ ਹੋਟਲੇ ਵੀ ਜਿਹੜਾ ਹੈ ਭਾਈ ਦਾ ਰਾ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੇ ਵੱਲੋਂ ਵੀ ਆਪਣਾ ਸੰਗਤਾਂ ਦਾ ਸਤਿਕਾਰ ਮਨ ਕਰਨ ਵਾਸਤੇ ਬੰਦਾ ਯੋਗਦਾਨ ਪਾਓ ਰੋੜ ਨਾਲ ਸੰਬੰਧ ਜਿੰਨੀਆਂ ਹੋਰ ਸੰਗਤਾਂ ਨੇ ਜਿੰਨੀਆਂ ਸਭਾ ਸੈਟੀਆਂ ਪਾਏ ਰੋੜ ਤੋਂ ਇਲਾਵਾ ਜਿਵੇਂ ਪੁਤਲੀ ਕਾਰਾ ਗ੍ਰੀਨ ਐਵੇਂ ਨੇ ਬੜੀਆਂ ਵੱਡੀਆਂ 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 ਬادیهਆਂ ਨੇ ਉਹਨਾਂ ਸਾਰਿਆਂ ਨਿਵਾਸੀਆਂ ਨੂੰ ਬੇਨਤੀ ਇਹ ਚੇਤੇ ਦੋਤ ਹੈ ਕਿ ਨਗਰ ਕੀਤੇ ਚ ਇਹਨਾਂ ਗੁਰੂ ਗੋਪਾਲ ਦੇ ਸਾਰੇ ਪ੍ਰੋਗਰਾਮਾਂ ਵਿੱਚੋਂ ਘਾਟੋ ਘਾਟੇ ਇੱਕ ਦੋ ਜਾ ਪ੍ਰੋਗਰਾਮਾਂ ਵਿੱਚ ਜਰੂਰ ਪਰਿਵਾਰਾਂ ਦੇ ਵਿੱਚ ਬੱਚਿਆਂ ਸਮੇਤ ਆ ਜੀ ਭੜਨ ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣ ਸੋ ਜਿਨ੍ਹਾਂ ਨੇ ਕਾਵਲ ਦਿੱਤਾ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਐਸੋਸੀਏਸ਼ਨ ਦਾ ਧੰਨਵਾਦ ਹੈ ਜਿਹੜਾ ਹਰ ਸਾਲ ਪਰਾਲਾ ਕਰਦੀ ਹੈ ਤੇ ਆਨਰ ਸਮੇਜੇ ਸਦਾ ਬੇਨਤੀ ਕਾ ਪਸਰ ਜੋੜ ਕੇ ਸ਼ਰਧਾ ਭਾਵਨਾ ਔਰ ਗੁਰਸਾਹਬ ਦੇ ਕੁੱਛਾਂ ਦੇ ਪਾਤਰ ਬਣੀ ਹੈ ਮਹਾਰਾਜਾ ਦੇ ਜੋ ਬਖਸ਼ਿਸ਼ਾਂ ਕੀਤੀਆਂ ਨੇ ਪਰ ਪਰਮਕਾਰਾਂ ਦੇ ਧੰਨਵਾਦੀ ਸ਼ੁਕਰਾਨਾ ਕਰੀਏ ਸਾਡਾ ਨੈਤਿਕ ਸੁਰਜਾ ਬਤੌਰ ਸਿੱਖ ਬਤੌਰ ਅੰਮ੍ਰਿਤਸਰ ਦੇ ਨਵਾਸੀ ਸੋ ਸਾਰਿਆਂ ਦਾ ਧੰਨਵਾਦ ਆਨਰ ਸਭ ਦੀ ਇਹ ਅਰਦਾਸ ਹੈ ਕਾਮਨਾ ਹੈ ਕਿ ਇਸੇ ਤਰ੍ਹਾਂ ਸਾਡੇ ਭਾਈਚਾਰੇ ਦਾ ਸਾਰੀ ਸਿੱਖਤਾਂ ਦਾ ਪਿਆਰ ਵਿਸ਼ਵਾਸ ਆਪ ਹੀ ਅੰਡਰਸਟੈਂਡ ਬਣੀ ਰਹੇ ਵਾਦੋ ਵਾਦਾ ਉਹਨਾਂ ਸਮੂਹ ਸੇਵਾ ਪਾਣੋ ਜਿਹੜੀ ਹੈ ਉੱਤਪਨ ਹੋਵੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਬ ਸ਼ਿਵ ਗੁਰੂ ਰਾਮਦਾਸ ਮਹਾਰਾਜੀ ਵਸਾਈ ਹੋਈ ਨਗਰੀ ਸ੍ਰੀ ਅਮਰਸਰ ਵਿਖੇ ਗੁਰੂ ਰਾਮਦਾਸ ਪਾਤਸ਼ਾਹ ਦਾ ਹੀ ਪ੍ਰਕਾਸ਼ ਉਤਸਵ ਜਿਹੜਾ ਕਿ ਅਸੀਂ ਬੜੀ ਜਲਦੀ ਮਨਾਣ ਲੱਗੇ ਆ ਉਪਰਾਲਾ ਹੋਣ ਲੱਗਾ ਸੋ ਮੇਰੀ ਇਹ ਬੇਨਤੀ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦਿਹਾੜੇ ਨੂੰ ਵੱਧ ਛੜ ਕੇ ਅਸੀਂ ਮਨਾਈਏ ਬੜੇ ਚਾਅ ਸਤਰਾ ਨਾਲ ਮਨਾਈਏ ਤਾ ਜੋ ਹਰ ਸੜਕ ਨੂੰ ਸਜਾਈਏ ਹਰ ਇੱਕ ਸ਼ਹਿਰ ਵਾਸੀ ਦਾ ਇੱਕ ਉਦਮ ਹੋਣਾ ਚਾਹੀਦਾ ਇੱਕ ਬੇਨਤੀ ਕਰਦਾ ਮਾਂ ਕਿ ਉਹ ਇਸ ਉਦਮ ਨੂੰ ਵੱਧ ਚੜ ਕੇ ਕਰਨਾ ਸਜਾਨ ਆਪਣੇ ਘਰਾਂ ਨੂੰ ਹੋਟਲਾਂ ਨੂੰ ਹੋਟਲਾਂ ਵਾਲਿਆਂ ਵੀਰਾਂ ਨੂੰ ਬੇਨਤੀ ਕਰਦਾ ਕਿ ਕਮਰੇ ਜਿਹੜੇ ਆਉਣ ਵਾਲੇ ਯਾਤਰੀਆਂ ਨੂੰ ਵੱਧ ਤੋਂ ਵੱਧ ਦਈਏ ਅਤੇ ਉਹਨਾਂ ਦੀ ਸੇਵਾ ਭਾਵਨਾ ਵੀ ਸੀ ਨਾਲ-ਨਾਲ ਕਰੀ ਜਾਈਏ ਤਾਂ ਜੋ ਆਉਣ ਵਾਲੀ ਬਾਹਰ ਦੀ ਸੰਗਤ ਇੱਕ ਸੁਨਹਿਣਾ ਲੈ ਕੇ ਜਾਵੇ ਅੰਮ੍ਰਿਤਸਰ ਤੋਂ ਕਿ ਅੰਮ੍ਰਿਤਸਰ ਸੇਵਾ ਕਰਨ ਦੇ ਵਿੱਚ ਵੀ ਬਹੁਤ ਅੱਗੇ ਹੈ ਵਾਕਈ ਹੀ ਅਸੀਂ ਇਹ ਉਦੇਸ਼ ਇਹ ਮੈਸੇਜ ਸਾਰੇ ਹਿੰਦੁਸਤਾਨ ਚ ਵਿਦੇਸ਼ਾਂ ਦੇ ਵਿੱਚ ਵੀ ਪਹੁੰਚਾਈਏ ਜਿਹੜੇ ਬਾਹਰੋਂ ਯਾਤਰੂ ਆਣ ਉਹਨਾਂ ਦੀ ਸੇਵਾ ਭਾਵਨਾ ਲੰਗਰ ਪ੍ਰਸ਼ਾਦੇ ਦਾ ਅਤੇ ਤੁਰਨ ਲੱਗਿਆ ਸ਼ੋਮਨੀ ਗੁਰਦਾਰਾ ਬੰਦ ਕਮੇਟੀ ਵੱਲੋਂ ਇਕੋ ਪਰਾਲਾਇਤ ਕੀ ਕੀਤਾ ਗਿਆ ਹੈ ਕਿ ਸ਼ਾਇਦ ਅਸੀਂ ਮਠਾਈ ਦਾ ਛੋਟਾ ਡੱਬਾ ਵੀ ਪ੍ਰਸ਼ਾਦ ਵਜੋਂ ਉਹਨਾਂ ਨਾਲ ਦੇਈਏ ਉਹ ਆਪਣੇ ਘਰਾਂ 'ਚ ਲੈ ਕੇ ਜਾਣ ਜਿਹਦੇ ਨਾਲ ਉਹ ਜਾ ਕੇ ਆਪਣੇ ਹੋਰ ਵੀ ਸੰਗਤ ਨੂੰ ਇਹ ਪ੍ਰਸ਼ਾਦ ਛਕਾਣ ਤਾਂ ਜੋ ਆਣ ਵਾਲੇ ਗੁਰਪੁਰਬਾਂ ਦੇ ਹੋਰਾਂ ਨੂੰ ਵੀ ਉਦਮ ਹੋਵੇ ਕਿ ਉਹ ਅੰਮ੍ਰਿਤਸਰ ਸਾਹਿਬ ਕੇ ਆਣ ਅਤੇ ਗੁਰਪੁਰਬਾਂ ਦੀ ਰੌਣਕ ਵਿਦਾਨ ਬਹੁਤ ਸਾਰੇ ਸਮਾਗਮ ਐਤ ਕੀ ਉਲੀਕੇ ਗਏ ਨੇ ਰਾਗ ਸਭਾ ਵੀ ਉਲੀਕੀ ਗਈ ਹੈ ਨਗਰ ਕੀਰਤਨ ਜੋ ਕਿ ਸਾਰੇ ਸ਼ਹਿਰ ਦੇ ਇਰਦ ਗਿਰ ਜਿਸ ਨੇ ਨਗਰ ਕੀਰਤਨ ਆਕਮਾਇਆ ਉਹਨਾਂ ਬੇਨਤੀ ਹੈ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚੋਂ ਘੁੰਮੇ ਉਸ ਇਲਾਕੇ ਦੇ ਵਾਲੇ ਲੋਕ ਉਹਦੀ ਆਪਣੀ ਸਜਾਵਟ ਕਰਨਾ ਜਾਲ ਲਗਾਉਣ ਗੁਰਬਾਣੀ ਦੀਆਂ ਟੇਪਾਂ ਕੀਰਤਨ ਦੇ ਰਿਕਾਰਡ ਲਗਾਉਣ ਸੋ ਸਾਡੀ ਇਹੋ ਹੀ ਬੇਨਤੀ ਹੈ ਹੋਟਲਾਂ ਵਾਲਿਆਂ ਪ੍ਰਤੀ ਮੈਂ ਬੇਨਤੀ ਫੇਰ ਦੁਬਾਰਾ ਕਰਾਂਗਾ ਵੱਧ ਤੋਂ ਵੱਧ ਹੋਟਲ ਚ ਆਈ ਯਾਤਰੀ ਆਈਦਰ ਉਹ ਸਾਨੂੰ ਕਾਰਡ ਦਿੱਤਾ ਸ਼ੋਮਨੀ ਕਮੇਟੀ ਵੱਲੋਂ ਕਾਰਡ ਆਵੇ ਜਾਂ ਉਹ ਕਮਰਾ ਵੈਸੇ ਲੱਗੇ ਉਹਨਾਂ ਨੂੰ ਸ਼ਰਧਾ ਭਾਵਨਾ ਸੀ ਜਰੂਰ ਵਿਖਾਈਏ ਅਸੀਂ ਅੰਮ੍ਰਿਤਸਰ ਦੀ ਇੱਕ ਮਿਸਾਲ ਚੰਗੀ ਮਿਸਾਲ ਦਈਏ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸ਼ੋਮਨੀ ਕਮੇਟੀ ਦਾ ਧੰਨਵਾਦ ਕਰਦਾ ਆਪਣੇ ਚੇਅਰਮੈਨ ਐਸੋਸੀਏਸ਼ਨ ਦੇ ਉਹਨਾਂ ਦਾ ਤੇ ਬਾਕੀ ਮੈਂਬਰ ਜਿਹੜੇ ਨਾਲ ਨੇ ਸਾਰਿਆਂ ਦਾ ਬਹੁਤ ਧੰਨਵਾਦੀਆਂ ਇਹ ਗੁਰਪੁਰਖ ਦੀਆਂ ਐਡਵਾਂਸ ਬਹੁਤ ਬਹੁਤ ਵਧਾਈਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ